ਵਾਹਿਗੁਰੂ ਮਿਹਰ ਕਰੋ, ਇਹ ਕੀ ਹੋ ਰਿਹਾ ਹੈ? ਪੰਜਾਬੀ ਇੰਡਸਟਰੀ ਜਗਤ ਤੋਂ ਲਗਾਤਾਰ ਦੁਖਦਾਈ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਨਾਲ ਨਾ ਸਿਰਫ ਪੰਜਾਬੀ ਕਲਾਕਾਰ ਬਲਕਿ ਪ੍ਰਸ਼ੰਸਕ ਵਿਚਾਲੇ ਵੀ ਸੋਗ ਦਾ ਮਾਹੌਲ ਛਾਇਆ ਹੋਇਆ ਹੈ। ਦੱਸ ਦਈਏ ਕਿ ਗੁਰਮੀਤ ਮਾਨ ਤੇ ਰਾਜਵੀਰ ਜਵੰਦਾ ਤੋਂ ਬਾਅਦ ਹੁਣ ਮਸ਼ਹੂਰ ਪੰਜਾਬੀ ਕਲਾਕਾਰ Jimmy Shergill ਦੇ ਘਰੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਨੇ ਹਰ ਕਿਸੇ ਦੀਆਂ ਅੱਖਾਂ ਨਮ ਕਰ ਦਿੱਤੀਆਂ ਹਨ। ਦੱਸ ਦਈਏ ਕਿ ਮਸ਼ਹੂਰ ਪੰਜਾਬੀ ਤੇ ਬਾਲੀਵੁੱਡ ਅਦਾਕਾਰ Jimmy Shergill ਦੇ ਪਿਤਾ ਦਾ ਦੇ/ਹਾਂਤ ਹੋ ਗਿਆ ਹੈ। ਉਹਨਾਂ ਨੇ ਨੱਬੇ ਸਾਲ ਦੀ ਉਮਰ ਵਿੱਚ ਆਖਰੀ ਸਾਹ ਲਿਆ। Satyajit Singh ਦਾ ਭੋਗ ਤੇ ਅੰਤਮ ਅਰਦਾਸ ਚੌਦਾਂ ਅਕਤੂਬਰ ਨੂੰ ਸਾਂਤਾ ਕਰੂਜ਼ ਮੁੰਬਈ ਵਿੱਚ ਹੋਏਗੀ, ਜਿਸ ਵਿੱਚ ਫਿਲਮੀ ਸਿਤਾਰੇ ਤੇ ਕਰੀਬੀ ਸ਼ਾਮਲ ਹੋਣਗੇ। ਫਿਲਹਾਲ ਫਿਲਮ ਜਗਤ ਵਿੱਚ ਸੋਗ ਦਾ ਮਾਹੌਲ ਹੈ। Jimmy Shergill ਨੇ ਮਾਚਿਸ, ਮੁਹੱਬਤੇਂ, ਮੇਰੇ ਯਾਰ ਕੀ ਸ਼ਾਦੀ ਹੈ, ਦਿਲ ਵਿਲ ਪਿਆਰ ਵਿਆਰ, ਹਮ ਤੁਮ, ਯਾਦੇਂ, ਮੁੰਨਾ ਭਾਈ ਐਮਬੀਬੀਐਸ ਤੇ ਤਨੂ ਵੈਡਸ ਮਨੂ ਵਰਗੀਆਂ ਫਿਲਮਾਂ ਵਿੱਚ ਆਪਣੇ ਅਭਿਨੈ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਇੱਕ ਖਾਸ ਜਗ੍ਹਾ ਬਣਾਈ ਹੈ। Jimmy Shergill ਨਾ ਸਿਰਫ ਆਪਣੀ ਅਦਾਕਾਰੀ ਲਈ ਸਗੋਂ ਆਪਣੇ ਦਿੱਖ ਤੇ ਸ਼ੈਲੀ ਲਈ ਵੀ ਜਾਣੇ ਜਾਂਦੇ ਹਨ। Jimmy Shergill ਨਾ ਸਿਰਫ ਇੱਕ ਸ਼ਾਨਦਾਰ ਅਦਾਕਾਰ ਹਨ, ਸਗੋਂ ਇੱਕ ਉੱਘੇ ਨਿਰਮਾਤਾ ਵੀ ਹਨ। ਆਪਣੇ ਨਿੱਜੀ ਜ਼ਿੰਦਗੀ ਵਿੱਚ Jimmy Shergill ਨੇ ਦੋ ਹਜ਼ਾਰ ਇੱਕ ਵਿੱਚ ਆਪਣੀ ਪ੍ਰੇਮਿਕਾ ਪ੍ਰਿਯੰਕਾ ਪੁਰੀ ਨਾਲ ਵਿਆਹ ਕਰਵਾਇਆ ਤੇ ਉਹਨਾਂ ਦਾ ਇੱਕ ਹੋਰ ਪੁੱਤਰ ਹੈ ਤੇ ਉਹਨਾਂ ਦਾ ਇੱਕ ਪੁੱਤਰ ਹੈ ਜਿਸ ਦਾ ਨਾਮ ਵੀਰ ਹੈ। ਵਿਆਹ ਤੋਂ ਪਹਿਲਾਂ ਜਿੰਮੀ ਤੇ ਪ੍ਰਿਯੰਕਾ ਲੰਬੇ ਸਮੇਂ ਤੱਕ ਡੇਟ ਕਰਦੇ ਰਹੇ। ਇੱਕ ਇੰਟਰਵਿਊ ਦੌਰਾਨ ਜਿੰਮੀ ਨੇ ਖੁਲਾਸਾ ਕੀਤਾ ਕਿ ਉਹ ਆਪਣੇ ਵਿਆਹ ਦੀ ਵਿਦਾਈ ਦੌਰਾਨ ਰੋਣ ਲੱਗ ਪਏ ਸੀ।